ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਮੌਸਮ ਦੀ। ਤਰੀਕ ਅੱਜ ਹੋ ਗਈ ਹੈ ਜੀ 22/2/2025 ਤੇ ਜਿਹੜਾ 20 ਤਰੀਕ ਨੂੰ ਮੀਂਹ ਪਿਆ, ਉਹਦੇ ਵਿੱਚ ਕਾਫੀ ਜਗ੍ਹਾ 'ਤੇ ਨੁਕਸਾਨ ਮੀਂਹ ਨੇ ਕੀਤਾ ਵਾ, ਗੜੇਮਾਰੀ ਵੀ ਹੋਈ ਹੈ, ਕਣਕ ਡਿੱਗੀ ਵੀ ਹੈ। ਅਤੇ ਹੁਣ ਜਿਹੜੇ ਅਗਲੇ ਦਿਨਾਂ ਦੇ ਵਿੱਚ ਮੌਸਮ ਦੀ ਜਿਹੜੀ ਜਾਣਕਾਰੀ ਆ ਰਹੀ ਹੈ ਵੀ ਜਿਹੜਾ ਇੱਕ ਸਿਸਟਮ ਹੋਰ ਆ ਰਿਹਾ ਹੈ, ਉਹ ਆ ਰਿਹਾ ਜੀ 25 ਤਰੀਕ ਤੋਂ ਸ਼ਾਮਾਂ ਨੂੰ ਜਿਹੜਾ ਉਹ ਸ਼ੁਰੂ ਹੋਣਾ ਵਾ, ਦਰਮਿਆਨਾ ਬੱਦਲਵਾਲੀ ਹੋਊਗੀ ਅਤੇ ਅੱਗੇ 26, 27, 28 ਅਤੇ 1 ਤਰੀਕ ਤੱਕ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਬਾਰਿਸ਼ ਉਹ ਹੋ ਸਕਦੀ ਆ। ਕਈਆਂ ਜਗ੍ਹਾ 'ਤੇ ਜ਼ਿਆਦਾ ਹੋ ਸਕਦੀ ਹੈ, ਕਈਆਂ ਜਗ੍ਹਾ 'ਤੇ ਘੱਟ ਜਿਹੜੀ ਆ ਰਹਿਣ ਦੇ ਚਾਂਸ ਹੈ। ਜਿਸ ਤਰ੍ਹਾਂ 20 ਤਰੀਕ ਨੂੰ ਕਈਆਂ ਜਗ੍ਹਾ 'ਤੇ ਜਿਹੜੀ ਬਾਰਿਸ਼ ਜ਼ਿਆਦਾ ਹੋ ਗਈ ਆ, ਕਈਆਂ ਜਗ੍ਹਾ 'ਤੇ ਘੱਟ ਰਹਿ ਗਈ ਆ। ਸੋ ਸਾਡੇ ਤਰਨਤਾਰਨ ਏਰੀਏ ਵਿੱਚ ਇੱਧਰ ਗੜੇਮਾਰੀ ਵੀ ਕਈਆਂ ਜਗ੍ਹਾ 'ਤੇ ਹੋਈ ਆ ਅਤੇ ਕਈਆਂ ਜਗ੍ਹਾ 'ਤੇ ਬਾਰਿਸ਼ ਜਿਹੜੀ ਆ, ਸਾਡੇ ਗੋਇੰਦਵਾਲ ਸਾਹਿਬ ਏਰੀਆ ਜਿਹੜਾ ਵਾ, ਇੱਧਰ ਬਾਰਿਸ਼ ਵੀ ਘੱਟ ਰਹੀ ਹੈ ਅਤੇ ਗੜੇਮਾਰੀ ਤੋਂ ਬਚਾ ਰਿਹਾ। ਸੋ ਇਸ ਤਰ੍ਹਾਂ ਜਿਹੜੀ ਆ ਜਿਹੜੇ ਆਉਣ ਵਾਲਾ ਜਿਹੜਾ ਵੈਦਰ ਆ, ਉਹ ਕਿਤੇ ਵੱਧ ਅਤੇ ਕਿਤੇ ਘੱਟ, ਜਿਹੜੇ ਬਾਰਿਸ਼ ਜ਼ਰੂਰ ਸਾਰੇ ਕਿਤੇ ਹੋਊਗੀ, ਬੱਦਲਵਾਲੀ ਸਾਰੇ ਕਿਤੇ ਰਹੂਗੀ, ਬਾਰਿਸ਼ ਜਿਹੜੀ ਆ ਉਹ ਕਿਤੇ ਵੱਧ ਜਾਂ ਕਿਤੇ ਘੱਟ ਹੋ ਸਕਦੀ ਆ। ਸੋ ਧੰਨਵਾਦ ਜੀ।